Waheguru Ji Ka Khalsa Waheguru Ji Ki Fateh। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਮਾਂ ਤੈਨੂੰ ਆਖਣਗੇ ਮਾਵਾਂ ਵਾਂਗਰ ਪਿਆਰ ਵਧਾ ਲੈ, ਇਹ ਖਾਨ ਹੀਰਿਆਂ ਦੀ ਗੁੰਨ ਕੇ ਹਾਰ ਗਲੇ ਵਿੱਚ ਪਾ ਲੈ।
ਇਹ ਜਨਮਾਂ ਦੇ ਹੀਰੇ ਜੋ ਸੁੱਟਦਾ ਸਾਗਰ ਮਾਰੀ ਉਛਾਲੇ, ਪੁੱਤ ਤੇਰੇ ਹੀ ਸਾਹਿਬ ਕੁਰੇ ਨਿਹੰਗ ਸਿੰਘ ਗੋਲ ਦੁਮਾਲਿਆਂ ਵਾਲੇ, ਪੁੱਤ ਤੇਰੇ ਹੀ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ।
ਇਹ ਰਿਸ਼ਤੇਦਾਰੀਆਂ ਤੋਂ ਵੱਖਰਾ ਖਾਲਸਾ ਪੰਥ ਪਿਆਰਾ, ਦੁਸ਼ਮਣ ਨਾ ਚੱਲ ਸਕੂ ਵੈਰੀ ਨਾਗਾਂ ਦਾ ਫੁਲਕਾਰਾ।
ਗੈਰਤ ਦੇ ਪੁਤਲੇ ਨੇ ਹਰ ਦਮ ਖਾਂਦਾ ਖੂਨ ਉਬਾਲੇ, ਪੁੱਤ ਤੇਰੇ ਹੀ ਦੁਮਾਲਿਆਂ ਵਾਲੇ, ਪੁੱਤ ਤੇਰੇ ਹੀ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ।
ਮੇਰਾ ਤਨ ਮਨ ਖਾਲਸਾ ਹੈ, ਮੈਂ ਤਾਂ ਹਰ ਦਮ ਰਿਹਾਂ ਪਿਆਸਾ, ਮੈਂ ਤਾਂ ਦਾਸ ਖਾਲਸੇ ਦਾ, ਦੇਖਣ ਆਇਓ ਜਗਤ ਤਮਾਸ਼ਾ।
ਇਸ ਖਾਸ ਖਾਲਸੇ ਨਾਲ ਮਾਵਾਂ ਵਾਂਗਰ ਪਿਆਰ ਵਡਾਲੇ, ਪੁੱਤ ਤੇਰੇ ਹੀ ਸਾਹਿਬ ਕੁਰੇ ਨਿਹੰਗ ਸਿੰਘ ਗੋਲ ਦੁਮਾਲਿਆਂ ਵਾਲੇ, ਪੁੱਤ ਤੇਰੇ ਹੀ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ।
ਉਹ ਪੰਜਾਂ ਪਿਆਰਿਆਂ ਨੇ ਪਹਿਲਾ ਸ਼ੀਸ਼ ਤੜੀ ਹਿਤਵਾਰੇ, ਆ ਤੇਰੇ ਲਾਡਲੇ ਤੇ ਇਹ ਤਾਂ ਜਨਮ ਮਰਨ ਤੋਂ ਵਾਰੇ।
ਡਰਦੇ ਨਹੀਂ ਮੌਤ ਕੋਲੋਂ, ਫਿਰਦੇ ਮਸਤੀ ਵਿੱਚ ਮਤਵਾਲੇ, ਪੁੱਤ ਤੇਰੇ ਹੀ ਸਾਹਿਬ ਕੁਰੇ ਨਿਹੰਗ ਸਿੰਘ ਗੋਲ ਦੁਮਾਲਿਆਂ ਵਾਲੇ, ਪੁੱਤ ਤੇਰੇ ਹੀ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ।
ਇਹ ਸ਼ਮਾ ਪਰਵਾਨਿਆਂ ਨਹੀਂ, ਬਲਦੀ ਸ਼ਮਾ ਤੇ ਆਖਿਰ ਬਾਕੀ। ਬਿਨਾਂ ਸਿਰ ਤੋਂ ਲੜਨ ਵਾਲੇ ਬਾਬੇ ਦੀਪ ਸਿੰਘ ਜੇ ਆਕੀ। ਇਹ ਨਾਲ ਛਕਾ ਦਿੱਤੇ ਛੇਵੇਂ ਗੁਰਾਂ ਦੇ ਤੀਰ ਜੰਗਾਲੇ, ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਗੋਲ ਦੁਮਾਲਿਆਂ ਵਾਲੇ, ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਨਿਸ਼ਾਨ ਸਿੰਘ ਤੇ ਬੱਚੀ ਕਮਲਪ੍ਰੀਤ ਕੌਰ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕੀਤੇ ਹਨ। ਹੁਣ ਜੋ ਲਾਸਟ ਸਾਡਾ ਜੱਥਾ ਹੈ, ਕਿਉਂਕਿ ਅਸੀਂ ਉਹਨਾਂ ਨੂੰ ਲਾਸਟ ਟਾਈਮ ਦਿੰਦੇ ਹਾਂ, ਸਾਡੇ ਨਾਲ ਉਹ ਸੇਵਾ ਵੀ ਨਿਭਾਉਂਦੇ ਹਨ, ਲੰਗਰ ਦੀ ਸੇਵਾ, ਭਾਈ ਮੰਝ ਸੇਵਾ ਸੁਸਾਇਟੀ, ਉਹਨਾਂ ਹੀ ਵਿੱਚੋਂ ਇੱਕ ਜੱਥਾ ਸਰਦਾਰ ਸ਼ਿੰਗਾਰਾ ਸਿੰਘ ਦਾ ਹੈ। ਉਹਨਾਂ ਨੂੰ ਪੰਜ ਮਿੰਟ ਦੇ ਕੇ ਉਸ ਤੋਂ ਬਾਅਦ ਆਨੰਦ ਸਾਹਿਬ ਜੀ ਦੇ ਜਾਪ ਹੋਣਗੇ, ਉਸ ਤੋਂ ਬਾਅਦ ਅਰਦਾਸ ਤੇ ਦੇਗ ਵਰਤਾਈ ਜਾਏਗੀ, ਉਸ ਤੋਂ ਬਾਅਦ ਗੁਰੂ ਮਹਾਰਾਜ ਜੀ ਆਪਣੇ ਨਿੱਜੀ ਸਥਾਨਾਂ ਤੇ ਪਹੁੰਚਣਗੇ। ਉਸ ਤੋਂ ਬਾਅਦ ਹੀ ਸਾਰੀਆਂ ਸੰਗਤਾਂ ਨੇ ਆਪਣੇ ਆਪਣੇ ਘਰਾਂ ਨੂੰ ਜਾਣ ਦੀ ਖੇਚਲ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।
ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ।